ਸ਼ੁਕਰਾਨੇ ਵਜੋਂ ਚਰਨ ਪਰਸਾਂ ਦਾ ਪੁਰਸ਼ਾਰਥ ਕੀਤਾ ਜਾ ਰਿਹਾ ਹੈ। ਸਤਿਗੁਰੂ ਜੀ ਪਾਵਨ ਬਾਣੀ ਵਿੱਚ ਸਾਨੂੰ ਸਾਡੇ ਮਨੁੱਖਾ ਜੀਵਨ ਦਾ ਪ੍ਰਯੋਜਨ ਦਰਸਾਉਂਦੇ ਹਨ ਕਿ ਆਇਓ ਸੁਣਨ ਪੜਨ ਕਉ ਬਾਣੀ। ਮਨੁੱਖ ਸੰਸਾਰ ਵਿੱਚ ਗੁਰਬਾਣੀ ਸੁਣਨ ਤੇ ਪੜ੍ਹਨ ਵਾਸਤੇ ਆਇਆ ਹੈ। ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਨੇ ਕਿ ਬਾਣੀ ਸੁਣਨਾ ਪੜ੍ਹਨਾ ਤੁਹਾਡੇ ਜੀਵਨ ਦਾ ਪ੍ਰਯੋਜਨ ਹੈ, ਉੱਥੇ ਸਾਨੂੰ ਗੁਰਬਾਣੀ ਗੁਰ ਇਤਿਹਾਸ ਵਿੱਚੋਂ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ ਹਨ ਕਿ ਸਤਿਗੁਰੂ ਜੀ ਗੁਰਬਾਣੀ ਦੇ ਸ਼ੁੱਧ ਪਾਠ ਦੀ ਜ਼ਰੂਰਤ ਤੇ ਕਿੰਨਾ ਜ਼ੋਰ ਦਿੰਦੇ ਨੇ। ਗੁਰਬਾਣੀ ਸੰਥਿਆ ਸਮੇਂ ਇਹ ਮੁੱਢਲਾ ਸਬਕ ਹੈ। ਮਹਾਂਪੁਰਸ਼ ਆਪ ਜੀ ਨੂੰ ਦਰਸਾਉਂਦੇ ਹੀ ਰਹਿੰਦੇ ਨੇ। ਮੈਂ ਸਿਰਫ ਚੇਤਾ ਕਰਵਾਉਣ ਵਾਸਤੇ ਬੇਨਤੀ ਕਰਦਾ ਹਾਂ ਕਿ ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਕੈ ਦੀ ਥਾਂ ਤੇ ਕੇ ਪੜ੍ਹਨ ਵਾਲੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲੋਂ ਇਸ ਕੁਤਾਹੀ ਲਈ ਥੱਪੜ ਮਾਰਨਾ ਸਾਨੂੰ ਇਹ ਦ੍ਰਿੜ ਕਰਵਾਉਂਦਾ ਹੈ ਕਿ ਸਤਿਗੁਰੂ ਜੀ ਬਾਣੀ ਦੇ ਸ਼ੁੱਧ ਪਾਠ ਵਾਸਤੇ ਕਿੰਨੀ ਦ੍ਰਿੜਤਾ ਚਾਹੁੰਦੇ ਨੇ ਸਾਡੇ ਪਾਸੋਂ।
ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਜੀਵਨ ਵਿੱਚੋਂ ਅਸੀਂ ਪ੍ਰੇਮ ਸਾਖੀ ਸੁਣੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੱਲੋਂ ਸ੍ਰੀ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣ ਕੇ ਭਾਈ ਗੋਪਾਲਾ ਜੀ ਨੂੰ ਮੂੰਹੋਂ ਮੰਗੀ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰਨਾ, ਇਹ ਦਰਸਾਉਂਦਾ ਹੈ ਕਿ ਗੁਰਬਾਣੀ ਦੇ ਸ਼ੁੱਧ ਪਾਠ ਤੇ ਸਤਿਗੁਰੂ ਜੀ ਕਿੰਨਾ ਪ੍ਰਸੰਨ ਹੁੰਦੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲੋਂ ਗੁਰਬਾਣੀ ਦੇ ਸ਼ੁੱਧ ਪਾਠ ਕਰਨ ਵਾਲੇ ਨੂੰ ਕੀ ਬਰਕਤਾਂ, ਖੁਸ਼ੀਆਂ, ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਅੰਦਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸਤਿਗੁਰੂ ਜੀ ਦੇ ਬਚਨ ਅੰਕਿਤ ਕੀਤੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਫਰਮਾਇਆ ਕਿ ਐ ਸਿੱਖੋ, ਮੇਰੀ ਇਹ ਸਿੱਖਿਆ ਆਪਣੇ ਹਿਰਦੇ ਰੂਪੀ ਪੱਲੇ ਵਿੱਚ ਘੁੱਟ ਕੇ ਬੰਨ੍ਹ ਲਵੋ ਕਿ ਸਤਿਗੁਰੂ ਜੀ ਦੀ ਬਾਣੀ ਦਾ ਸ਼ੁੱਧ ਪਾਠ ਕਰਨਾ ਹੈ। ਤੇ ਨਾਲ ਇਹ ਬਚਨ ਵੀ ਕੀਤੇ ਕਿ ਸ਼ੁੱਧ ਪਾਠ ਕਰਨ ਵਾਲੇ ਸ਼ੁੱਧ ਪਾਠ ਦਾ ਬਹੁਤ ਵੱਡਾ ਮਹੱਤਵ ਪ੍ਰਾਪਤ ਕਰਦੇ ਨੇ ਕਿ ਉਹਨਾਂ ਨੂੰ ਲੋਕ ਔਰ ਪਰਲੋਕ ਦੇ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਫਰਮਾਇਆ, ਸਿੱਖੋ, ਸੁਣੋ ਸੀਖ ਇਹ ਮੇਰੀ, ਬਾਣੀ ਪੜੋ ਸ਼ੁੱਧ ਗੁਰ ਕੇਰੀ, ਪੜੈ ਮਹਾਤਮ ਲਹੈ ਵਿਸਾਰ, ਹਲਤ ਪਲਤ ਮੈਂ ਹੋਏ ਨਿਹਾਲ। ਸ਼ੁੱਧ ਬਾਣੀ ਪੜਨ ਵਾਲਾ ਲੋਕ ਤੇ ਪਰਲੋਕ ਵਿੱਚ ਨਿਹਾਲ ਹੋਵੇਗਾ। ਉਹਨੂੰ ਸੰਸਾਰੀ ਤੇ ਦਰਗਾਹੀ ਸੁੱਖ ਪ੍ਰਾਪਤ ਹੋਣਗੇ। ਤੇ ਫਿਰ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੇ ਸ਼ੁੱਧ ਆਠਨ ਪਠਨ ਨੂੰ ਸਮਝਾਉਣ ਦਾ ਇਹ ਸਰਵੋਤਮ ਉਦਮ ਤੇ ਸੇਵਾ ਹੈ। ਪਰ ਸੰਸਾਰ ਤੇ ਬਹੁਤ ਘੱਟ ਟਾਵੇਂ ਟਾਵੇਂ ਸਿੱਖ ਹਨ, ਮਨੁੱਖ ਹਨ, ਜਿਨ੍ਹਾਂ ਨੂੰ ਗੁਰਬਾਣੀ ਦੀ